ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਭਲੀ ਭਾਂਤ ਜਾਣਦੇ ਹੋ ਜੋ ਕੱਲ ਪਰਸੋਂ ਜੋ ਵਰਤਾਰਾ ਵਰਤਿਆ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਅਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਨੂੰ ਚੁੱਪ ਚਪੀਤੇ ਇਨ ਉਤਾਰ ਦਿੱਤਾ ਗਿਆ, ਜੋ ਕਿ ਸਾਨੂੰ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ 96 ਕਰੋੜੀ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਸਾਹਿਬ ਜੀ ਵੱਲੋਂ ਅਤੇ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਤੇ ਬਾਬਾ ਨਾਜਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਸਾਰਿਆਂ ਮਹਾਂਪੁਰਸ਼ਾਂ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਕੱਲ ਨੂੰ ਤਾਜਪੋਸ਼ੀ ਕੀਤੀ ਜਾ ਰਹੀ ਹੈ ਸ੍ਰੀ ਅਨੰਦਪੁਰ ਸਾਹਿਬ ਵਿਖੇ, ਜੋ ਕਿ ਅੱਗੇ ਆਪਾਂ ਸੁਣਦੇ ਹੁੰਦੇ ਸੀ ਵੀ ਲਿਫਾਫਿਆਂ ਚੋਂ ਨਿਕਲੇ, ਹੁਣ ਤੇ ਲੱਗ ਹੀ ਗਿਆ ਪਤਾ ਵੀ ਵਾਕਿਆ ਲਿਫਾਫੇ ਚੋਂ ਜਥੇਦਾਰ ਵੀ ਕੱਢੇ ਗਏ ਨੇ। ਪਰ ਕੱਲ ਨੂੰ ਪੰਜਵੇਂ ਤਖਤ ਵੱਲੋਂ ਬੁੱਢੇ ਦਲ ਵੱਲੋਂ ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਹੁੰਮ ਹਮਾ ਕੇ ਵਹੀਰਾਂ ਘੱਤ ਕੇ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੱਲ ਨੂੰ ਪਹੁੰਚਣਾ ਤੁਸੀਂ। ਆਓ ਪਿਆਰਿਓ, ਇਹਨਾਂ ਦੀ ਮਨ ਮਰਜ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰੀਏ। ਆਪਾਂ ਕੋਸ਼ਿਸ਼ ਨਹੀਂ ਕਰਨੀ, ਰੋਕਣਾ, ਕਿਉਂਕਿ ਕੋਸ਼ਿਸ਼ ਦੇ ਵਿੱਚ ਬੜਾ ਕੁਝ ਆ ਜਾਂਦਾ। ਜੋ ਸਾਨੂੰ ਪੰਜਵੇਂ ਤਖਤ ਵੱਲੋਂ ਬੁੱਢੇ ਦਲ ਵੱਲੋਂ ਹੁਕਮ ਫਰਮਾਨ ਜੋ ਹੋਇਆ, ਅੱਜ ਉਹੀ ਪੁਰਾਤਨ ਸਮਾਂ ਆਇਆ ਜੋ ਬੁੱਢੇ ਦਲ ਕਰਦਾ ਸੀਗਾ। ਬੁੱਢਾ ਦਲ ਜਿੱਥੇ ਵੀ ਹੁੰਦਾ ਸੀ ਉੱਥੋਂ ਹੁਕਮਨਾਮਾ ਜਾਰੀ ਕਰਦਾ ਸੀ ਤੇ ਸਿੱਖ ਕੌਮ ਨੂੰ ਮੰਨਣਾ ਪੈਂਦਾ ਸੀ, ਸਿੱਖ ਪੰਥ ਨੂੰ ਮੰਨਣਾ ਪੈਂਦਾ ਸੀ। ਅੱਜ ਸਾਨੂੰ ਫਰਮਾਨ ਹੋਇਆ ਪੰਥ akali ਬੁੱਢਾ ਦਲ ਵੱਲੋਂ, ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਵੱਲੋਂ, ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਿਸ਼ਨ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਆਪ ਜੀ ਦੇ ਪਿਆਰੇ ਬਾਬਾ ਅਵਤਾਰ ਸਿੰਘ ਸਾਹਿਬ ਜੀ ਮੁਖੀ ਦਲ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਨੇ ਵੀ ਆਪ ਸੰਗਤਾਂ ਨੂੰ ਬੇਨਤੀ ਕੀਤੀ ਆ। ਆਓ ਪਿਆਰਿਓ, ਆਪਾਂ ਹੁੰਮ ਹਮਾ ਕੇ ਪਹੁੰਚੀਏ, ਇਹਨਾਂ ਲੋਕਾਂ ਦੀ ਮਨਮਰਜ਼ੀ ਨਾ ਹੋਣ ਦਈਏ। ਆਪਾਂ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਆਪਾਂ ਹੌਸਲਾ ਅਫਜ਼ਾਈ ਵੀ ਦੇਣੀ ਹੈ, ਨਾਲ ਪੂਰਨ ਤੌਰ ਤੇ ਖੜਨਾ ਹੈ ਤੇ ਜੋ ਖਾਲਸੇ ਪੰਥ ਦੀਆਂ ਪੁਰਾਤਨ ਰਵਾਇਤਾਂ ਨੇ ਉਹਨੂੰ ਵੀ ਬਰਕਰਾਰ ਰੱਖਣਾ, ਮਰਜ਼ਾਦਾ ਨੂੰ ਵੀ ਬਰਕਰਾਰ ਰੱਖਣਾ। ਇਹ ਇਕੱਲਾ ਨਿਹੰਗਾਂ ਸਿੰਘਾਂ ਦਾ ਪਹਿਰਾ ਨਹੀਂ, ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ। ਦਾਸ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹਮਾ ਕੇ ਕੱਲ ਨੂੰ ਵਹੀਰਾਂ ਘੱਤ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੀਏ ਤੇ ਦਲਾਂ ਸਮੇਤ ਸਾਰੇ ਦਲ ਪੰਥ ਵੀ ਪਹੁੰਚ ਚੁੱਕੇ ਨੇ ਤੇ ਹੋਰ ਵੀ ਗੁਰੂ ਕੀਆਂ ਪਿਆਰੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਨੇ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕੱਲ ਨੂੰ ਵਹੀਰਾਂ ਘੱਤ ਕੇ ਪਹੁੰਚੀਏ, ਇਹਨਾਂ ਦੀ ਤਾਜਪੋਸ਼ੀ ਰੋਕੀਏ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੀ ਮਾਨ ਮਰਜ਼ਾਦਾ ਨੂੰ ਬਰਕਰਾਰ ਰੱਖੀਏ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਬਰਕਰਾਰ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ ਗੁਰੂ ਹਰਗੋਬਿੰਦ ਸਾਹਿਬ ਦਸਵੇਂ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ
ਗੁਰ ਵਰਿਆ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।